ਮਰਹੂਮ ਵਿਧਾਇਕ gurpreet gogi ਦੇ ਅਸੀਂ ਘਰ ਦੇ ਅੰਦਰ ਮੌਜੂਦ ਹਾਂ, ਜਿੱਥੇ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਪ੍ਰਤਿਮਾ ਤਿਆਰ ਕਰਵਾਈ ਗਈ ਹੈ ਜੋ ਹੂਬਹੂ ਅ, gurpreet gogi ਦੀ ਤਰ੍ਹਾਂ ਦਿਖਦੀ ਹੈ। ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਮਰਹੂਮ ਸਾਬਕਾ ਵਿਧਾਇਕ gurpreet gogi ਅਕਸਰ ਹੀ ਇੱਥੇ ਜਨਤਾ ਦਰਬਾਰ ਜਰੀਏ ਲੋਕਾਂ ਦੇ ਨਾਲ ਮੁਲਾਕਾਤ ਕਰਦੇ ਸੀ ਔਰ ਇਸੇ ਜਗ੍ਹਾ ਤੇ ਉਹਨਾਂ ਵੱਲੋਂ ਕਈ ਮੀਟਿੰਗਾਂ ਜਿਹੜੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਅ, ਜਿਹੜੀ ਮੌਤ ਤੋਂ ਬਾਅਦ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਦੁੱਖ ਸੀਗਾ, ਪਰ ਉਹਨਾਂ ਦੀ ਯਾਦ ਨੂੰ ਜ਼ਿੰਦਾ ਰੱਖਣ ਦੇ ਲਈ ਪਰਿਵਾਰ ਵੱਲੋਂ ਇੱਕ ਜਿਹੜੀ ਪ੍ਰਤਿਮਾ ਉਹ ਤਿਆਰ ਕਰਵਾਈ ਗਈ ਹੈ। ਤਾਂ ਉਹਨਾਂ ਦੇ ਬੇਟੇ ਸਾਡੇ ਨਾਲ ਨੇ। ਅ, ਸਰ, ਹੂਬਹੂ ਮਰਹੂਮ ਵਿਧਾਇਕ ਸਾਬਕਾ ਵਿਧਾਇਕ gurpreet gogi ਦੀ ਤਰ੍ਹਾਂ ਜਿਹੜੀ ਹੈ ਪ੍ਰਤਿਮਾ ਦਿਖ ਰਹੀ ਹੈ, ਕਿਸ ਤਰੀਕੇ ਨਾਲ ਮਨ ਦੇ ਵਿੱਚ ਵਿਚਾਰ ਆਇਆ ਔਰ ਇਹ ਵੀ ਕਿਹਾ ਜਾ ਸਕਦਾ ਇਸ ਨੂੰ ਘਰ ਦੇ ਵਿੱਚ ਸਜਾਇਆ ਗਿਆ?
ਐਕਚੁਅਲੀ ਪਾਪਾ ਦੀ ਡੈਥ ਤੋਂ ਬਾਅਦ ਅਸੀਂ ਸਾਰੇ ਬਹੁਤ ਡਿਸਟਰਬ ਹੋ ਗਏ ਸੀਗੇ ਅਤੇ ਜਦੋਂ ਅਸੀਂ ਮੈਂ ਫਿਰ ਬਾਈ ਜੀ ਦਾ ਮੈਨੂੰ ਪਤਾ ਲੱਗਿਆ ਇਹਨਾਂ ਨੇ ਸਿੱਧੂ ਮੂਸੇਵਾਲਾ ਸਾਹਿਬ ਦਾ ਬਣਾਇਆ ਅਤੇ ਫਿਰ ਮੈਂ ਭਾਜੀ ਨੂੰ ਕੰਟੈਕਟ ਕੀਤਾ। ਫਿਰ ਇਹਨਾਂ ਨੇ ਦੱਸਿਆ, ਕਹਿੰਦੇ ਮੈਂ ਤਾਂ ਗੋਗੀ ਜੀ ਦਾ ਬਹੁਤ ਵਧੀਆ ਫਰੈਂਡ ਹਾਂ। ਫਿਰ ਮੈਂ ਇਹਨਾਂ ਨੂੰ ਮਿਲਿਆ ਜਾ ਕੇ, ਫਿਰ ਇਹਨਾਂ ਦੇ ਕੋਲ ਇਹਨਾਂ ਨੇ ਮੈਨੂੰ ਸਾਰਾ ਦੱਸਿਆ ਕਿ ਇੱਦਾਂ ਇੱਦਾਂ ਤਿਆਰ ਹੋ ਸਕਦਾ। ਅਸੀਂ ਮੈਨੂੰ ਲੱਗਦਾ ਫਰਵਰੀ ਦੇ ਲਾਸਟ ਵਿੱਚ ਇਹਨਾਂ ਨੂੰ ਮਿਲੇ ਸੀਗੇ ਭਾਜੀ ਨੂੰ ਅਤੇ ਫਿਰ ਉਸ ਤੋਂ ਬਾਅਦ ਅਸੀਂ ਸ਼ੁਰੂ ਕੀਤਾ। ਇਹ ਹੁਣ ਪਾਪਾ ਦੇ ਬਰਥਡੇ ਵਾਲੇ ਦਿਨ ਛੱਬੀ ਸਤੰਬਰ ਨੂੰ ਜਾ ਕੇ ਕੰਪਲੀਸ਼ਨ 'ਤੇ ਆਇਆ।
ਜੀ, ਓਕੇ, ਇਹ ਮਤਲਬ ਛੱਬੀ ਸਤੰਬਰ ਨੂੰ ਕੰਪਲੀਟ ਹੋ ਗਿਆ ਸੀ, ਉਹਨਾਂ ਦੇ ਬਰਥਡੇ ਤੇ ਇੱਕ ਤੋਹਫੇ ਵਜੋਂ ਘਰ ਦੇ ਵਿੱਚ ਸਜਾਇਆ ਗਿਆ।
ਹਾਂਜੀ, ਉਹਨਾਂ ਦੀ ਯਾਦ ਆ, ਉਹਨਾਂ ਨੂੰ ਹੁਣ ਦੇਖ ਕੇ ਸਾਨੂੰ ਘੱਟੋ ਘੱਟ ਮਨ ਨੂੰ ਸ਼ਾਂਤੀ ਰਹਿੰਦੀ ਕਿ ਨਾਲ ਹੈਗੇ ਸਾਡੇ।
ਅੱਛਾ, ਕਈ ਮਹਿਸੂਸ ਹੁੰਦਾ ਸੀ ਤੁਹਾਨੂੰ ਕਿ ਅਚਾਨਕ ਦੁਨੀਆ ਤੋਂ ਚਲੇ ਜਾਣਾ, ਪਰ ਹੁਣ ਜਿੰਦਾ ਰੱਖਣ ਦੇ ਲਈ, ਜਿਹੜੀ ਹੈ ਯਾਦਾਂ ਨੂੰ ਤਾਜ਼ਾ ਰੱਖਣ ਦੇ ਲਈ ਘਰ ਦੇ ਵਿੱਚ ਉਸੇ ਕੁਰਸੀ ਦੇ ਉੱਤੇ ਮੌਜੂਦ ਹੈਗੇ ਨੇ ਜਿੱਥੇ ਪਹਿਲਾਂ ਉਹ ਜਨਤਾ ਦਰਬਾਰ ਲਗਾਉਂਦੇ ਸੀ।
ਦੇਖੋ, ਪਿਤਾ ਜਿਹੜੇ ਹੁੰਦੇ ਨੇ ਉਹਨਾਂ ਦੀ ਕਮੀ ਤਾਂ ਕਦੀ ਕੋਈ ਪੂਰੀ ਕਰ ਨਹੀਂ ਸਕਦਾ। ਬਾਕੀ ਇੱਕ ਆਪਣੇ ਮਨ ਨੂੰ ਸ਼ਾਂਤੀ ਦੇਣ ਲਈ, ਆਪਣੀ ਨਜ਼ਰਾਂ ਦੇ ਸਾਹਮਣੇ ਰੱਖਣ ਲਈ ਅਸੀਂ ਇਹਨਾਂ ਨੂੰ ਇੱਥੇ ਵਿਰਾਜਮਾਨ ਕੀਤਾ।
ਜੀ, ਕਿੰਨਾ ਕੁ ਸਮਾਂ ਲੱਗ ਗਿਆ ਇਹਨੂੰ ਤਿਆਰ ਕਰਵਾਉਣ ਦੇ ਲਈ ਔਰ ਕੀ ਇਹਦੀ ਕੋਸਟ ਵਗੈਰਾ ਜਾਂ ਕਹੀਏ ਕਿ ਇਸ ਦੇ ਸੇਫਟੀ ਪਰਪਸ ਦੇ ਲਈ ਕਿਵੇਂ ਇਹਨੂੰ ਜਿਹੜਾ ਰੱਖਿਆ ਜਾ ਸਕਦਾ?
ਇਹਨਾਂ ਦਾ ਤਕਰੀਬਨ ਮੇਰੇ ਹਿਸਾਬ ਨਾਲ ਸਾਢੇ ਕੁ ਛੇ ਮਹੀਨੇ ਦਾ ਵਕਤ ਲੱਗ ਗਿਆ ਤਿਆਰ ਹੋਣ ਨੂੰ। ਔਰ ਬਾਕੀ ਜੋ ਤੁਸੀਂ ਕੋਸਟ ਦੀ ਗੱਲ ਕਹੀ ਆ, ਮੈਂ ਤਾਂ ਸਲਿਊਟ ਕਰਦਾ, ਭਾਜੀ ਬੈਠੇ ਨੇ ਕੋਲ, ਇਹਨਾਂ ਨੇ ਇੱਕ ਰੁਪਈਆ ਵੀ ਮੈਨੂੰ ਚਾਰਜ ਨਹੀਂ ਕੀਤਾ।
ਜੀ।
ਇੰਨੀ ਵਧੀਆ ਮਤਲਬ ਇਹਨਾਂ ਨੇ ਸਟੈਚੂ ਬਣਾਇਆ ਪਾਪਾ ਦਾ, ਕੁਛ ਵੀ ਮਤਲਬ ਮੈਨੂੰ ਕੋਟ ਕਰ ਸਕਦੇ ਸੀ ਇਹਨਾਂ ਨੇ, not even a single penny.
ਅੱਛਾ, ਲੱਗਦਾ ਕਿਤੇ ਵੀ ਮਹਿਸੂਸ ਨਹੀਂ ਹੋ ਰਿਹਾ, ਐਂ ਲੱਗਦਾ ਜਿਵੇਂ ਹੂਬਹੂ ਬੈਠੇ ਨੇ, ਕਿਉਂਕਿ ਆਮ ਤੌਰ ਤੇ ਕਈ ਸਟੈਚੂ ਜਿਹੜੇ ਲੱਗੇ ਹੁੰਦੇ ਨੇ ਉਹ ਥੋੜ੍ਹਾ ਬਹੁਤਾ ਮਹਿਸੂਸ ਹੁੰਦਾ ਕਿ ਵਾਕਈ 'ਚ ਸਟੈਚੂ ਹੈ, ਉਹ ਉਵੇਂ ਹੀ ਉਹਨਾਂ ਦੀ ਐਨਕ, ਜੈਕਟ, ਕੁੜਤਾ ਪਜਾਮਾ।
ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਜੀ।
ਕੋਈ ਲੱਗਦਾ ਫਰਕ ਤੁਹਾਨੂੰ?
ਜੀ।
ਉੱਧਰ ਦੇਖ ਲਓ, ਆਹ ਦੇਖ ਲਓ ਫਿੰਗਰਸ।
ਆਹ ਦੇਖ ਲਓ, ਮੈਨੂੰ ਤਾਂ ਕੋਈ ਫਰਕ ਲੱਗਦਾ ਨਹੀਂ, ਬਸ ਇਹ 'ਚ ਇੱਕ ਜਾਨ ਹੀ ਨਹੀਂ ਹੈਗੀ ਇਹਨਾਂ 'ਚ।
ਜੀ। ਅੱਛਾ, ਕਿਹਾ ਜਾ ਰਿਹਾ ਕਿ ਤੁਸੀਂ ਚੰਡੀਗੜ੍ਹ ਕਾਫੀ ਗੇੜੇ ਲਾਏ ਆ, ਕਿਤੇ ਨਾ ਕਿਤੇ ਮਿਹਨਤ ਵੀ ਜਿਹੜੀ ਹੈ ਰੰਗ ਲਿਆਈ ਹੈ, ਔਰ ਦੂਸਰੇ ਨੰਬਰ ਤੇ ਕਿਹਾ ਜਾ ਰਿਹਾ ਕਿ ਪਰਿਵਾਰ ਦੇ ਵਿੱਚ ਵੀ ਜਦੋਂ ਦੇਖਿਆ ਕਿ ਹੂਬਹੂ ਦਿਖ ਰਹੇ ਨੇ ਤਾਂ ਇੱਕ ਖੁਸ਼ੀ ਵਾਲਾ ਮਾਹੌਲ ਵੀ ਮਹਿਸੂਸ ਹੋਇਆ ਕਿ ਸਾਡੇ ਪਰਿਵਾਰ ਦੇ ਵਿੱਚ ਆ ਗਏ ਨੇ।
ਬਿਲਕੁਲ ਖੁਸ਼ੀ ਤਾਂ ਹੁੰਦੀ ਆ, ਬਾਕੀ ਜੋ ਗੱਲ ਰਹੀ ਮਿਹਨਤ ਦੀ, ਮਿਹਨਤ ਸਾਰੀ ਭਾਜੀ ਦੀ ਆ। ਮੈਂ ਤਾਂ ਇਹਨਾਂ ਨੂੰ ਤੰਗ ਕਰਦਾ ਰਿਹਾ ਜਾ ਕੇ, ਹਰ ਦੂਜੇ ਦਿਨ ਜਾ ਕੇ ਦੋ ਦੋ ਤਿੰਨ ਤਿੰਨ ਘੰਟੇ ਇਹਨਾਂ ਕੋਲ ਬਹਿਣਾ, ਫੇਸ ਦੇ ਚੇਂਜਸ ਕਰਾਉਣੇ, ਐਕਸਪ੍ਰੈਸ਼ਨ ਬਣਾਉਣਾ, ਕਰੈਕਟਰ ਕਿੱਦਾਂ ਜ਼ਿੰਦਾ ਰੱਖਣਾ। ਬਾਕੀ ਮਿਹਨਤ ਸਾਰੀ ਭਾਜੀ ਦੀ ਹੈ, ਮੈਂ ਤਾਂ ਐਫਰਟ ਕਰ ਸਕਦਾ ਸੀ ਆਪਣੇ ਵੱਲੋਂ।
ਅੱਛਾ, ਇੱਕ ਬਰਾਬਰ ਉਸੇ ਹਾਈਟ ਦਾ ਵੀ ਜ਼ਿਕਰ ਕੀਤਾ, ਉਹ ਫਿਰ ਤੁਸੀਂ ਮਤਲਬ ਕਿਵੇਂ, ਤੁਸੀਂ ਉਹ ਵੀ ਜ਼ਿਕਰ ਕਰ ਰਹੇ ਸੀ ਕਿ ਉਹ ਵੀ ਪਹਿਲਾਂ ਤੋਂ ਅ, ਸਾਰਾ ਜਿਹੜਾ ਸਾਈਜ਼ ਦਾ ਸੀਗਾ ਉਹਨਾਂ ਕੋਲੇ ਵੇਰਵਾ ਸੀਗਾ?
ਨਹੀਂ, ਸਾਈਜ਼ ਇੱਦਾਂ ਮੇਰੇ ਕੋਲ ਪਾਪਾ ਦੇ ਕੱਪੜੇ ਸੀਗੇ ਸਾਰੇ, ਜਿਵੇਂ ਆਹ ਦੇਖ ਰਹੇ ਹੋ ਤੁਸੀਂ, ਕੁੜਤਾ ਪਜਾਮਾ ਹੋ ਗਿਆ, ਵਾਸਕਟ ਹੋ ਗਈ, ਪਾਪਾ ਦੇ ਸ਼ੂਜ਼ ਹੋ ਗਏ, ਸੌਕਸ ਹੋ ਗਈਆਂ, ਸਾਰਾ ਕੁਛ ਸੀਗਾ। ਮੈਂ ਭਾਜੀ ਕੋਲ ਲੈ ਕੇ ਗਿਆ, ਉਹਦੇ ਨਾਲ ਅਸੀਂ ਇਹਨਾਂ ਨੇ ਸਾਰਾ ਮਤਲਬ ਹੂਬਹੂ ਦੇਖੋ ਉੱਦਾਂ ਹੀ ਤਿਆਰ ਕਰ ਲਿਆ। ਬਾਕੀ ਕੁਛ ਜਿਵੇਂ ਅਸੀਂ ਦੱਸਤਾ, ਇੱਥੋਂ ਬਾਂਹ ਇੰਨੀ ਮੋਟੀ ਆ, ਇੱਥੋਂ ਇੰਨੀ ਪਤਲੀ ਆ, ਫੋਰ ਆਰਮਸ ਇੱਦਾਂ ਦੀਆਂ ਨੇ। ਇਹ ਤਾਂ।
ਤਾਂ ਬਿਲਕੁਲ ਅ, ਮਰਹੂਮ ਵਿਧਾਇਕ, ਸਾਬਕਾ ਵਿਧਾਇਕ gurpreet gogi ਦੇ ਬੇਟੇ ਸੀਗੇ ਔਰ ਕਾਰੀਗਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਅ, ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਗੁਰਪ੍ਰੀਤ ਉਰੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ। ਅੱਛਾ, ਇਹ ਕਿਹਾ ਜਾ ਰਿਹਾ ਜਿ- ਜਿਸ ਤਰੀਕੇ ਨਾਲ ਉਹਨਾਂ ਦੇ ਬੇਟੇ ਕਾਕੂ ਹੀ ਦੱਸ ਰਹੇ ਨੇ, ਕਹਿੰਦੇ ਕਿ ਮਿਹਨਤ ਕਾਫੀ ਲੱਗੀ ਹੈ, ਕਾਫੀ ਛੇ ਮਹੀਨੇ ਤੱਕ ਦਾ ਜਿਹੜਾ ਸਮਾਂ ਤਿਆਰ ਕਰਨ ਦੇ ਵਿੱਚ ਲੱਗ ਗਿਆ। ਤਾਂ ਸਰ, ਇਹ ਇੱਕ- ਇੱਕ ਜਿਹੜਾ ਆਮ ਤੌਰ ਤੇ ਜਿਹੜੇ ਸਟੈਚੂਜ਼ ਤਿਆਰ ਹੁੰਦੇ ਨੇ ਉਹ ਕਈ ਮੋਮ ਦੇ ਤਿਆਰ ਕਰਦੇ ਨੇ, ਕਈ ਮਿੱਟੀ ਦੇ ਤਿਆਰ ਕਰਦੇ ਨੇ, ਤੁਸੀਂ ਕਿਸ ਤਰੀਕੇ ਦੇ ਨਾਲ ਇਸ ਨੂੰ ਤਿਆਰ ਕੀਤਾ ਔਰ ਇਹਦਾ ਸਮਾਨ ਜਿਹੜਾ ਉਹ ਕਿੱਥੋਂ ਆ?
ਇਹਦਾ ਪ੍ਰੋਸੈਸ ਉਹੀ ਹੈ, ਪਹਿਲਾਂ ਕਲੇ ਮੋਲਡਿੰਗ ਹੀ ਹੁੰਦੀ ਹੈ, ਉਸ ਤੋਂ ਬਾਅਦ ਵੈਕਸ ਟੈਕਸਚਰ ਵਗੈਰਾ ਹੁੰਦਾ, ਤਾਂ ਬਾਅਦ 'ਚ ਸਿਲੀਕੋਨ 'ਚ ਕਨਵਰਟ ਕੀਤਾ ਗਿਆ।
ਜੀ। ਜੀ।
ਇਹ ਸਿਲੀਕੋਨ 'ਤੇ ਹੈਗਾ ਹੈਗਾ ਸਕਲਚਰ।
ਜੀ। ਅੱਛਾ, ਕੋਈ ਟੈਂਪਰੇਚਰ ਨੂੰ ਲੈ ਕੇ ਵੀ ਹੈਗਾ ਆਮ ਤੌਰ ਤੇ, ਜਿਵੇਂ ਅ, ਆਪਾਂ ਗਰਮੀ ਆ ਜਾਂ ਠੰਡਕ ਹੋਵੇ?
ਨਹੀਂ ਨਹੀਂ, ਇਹ ਅਗਲਾ ਸਟੈਪ ਹੈ ਐਕਚੁਅਲੀ। ਇਹ ਵੈਕਸ ਤੋਂ ਬਾਅਦ ਸਿਲੀਕੋਨ, ਰਬੜ ਹੈ, ਮਤਲਬ ਰਬੜ ਨੂੰ ਤਾਂ ਕੀ ਹੁੰਦਾ ਇਹਦੇ 'ਚ ਤੁਸੀਂ ਮੈਟਲ ਕਾਸਟਿੰਗ ਜੋ ਵੀ ਹੋ ਹੁੰਦੀ ਆ ਕਾਫੀ ਸਾਰੇ ਸਿਲੀਕੋਨ 'ਚ ਤਾਂ ਤਾਂ ਕੋਈ ਫਰਕ ਨਹੀਂ ਪੈਂਦਾ ਇਹਨੂੰ, ਟੈਂਪਰੇਚਰ ਦਾ ਕੋਈ ਚੱਕਰ ਨਹੀਂ ਇਹਦੇ 'ਚ।
ਜੀ। ਜੀ।
ਹਾਂਜੀ।
ਅੱਛਾ, ਬਣਾਉਣ ਨੂੰ ਕਹਿੰਦੇ ਕਿ ਜਿਵੇਂ ਦੱਸਿਆ ਜਾ ਰਿਹਾ ਛੇ ਮਹੀਨੇ ਦਾ ਸਮੇਂ ਲੱਗ ਗਿਆ, ਤਾਂ ਲੱਗਦਾ ਕਿਤੇ ਨਾ ਕਿਤੇ ਮਿਹਨਤ ਮਿਹਨਤ ਜਿਹੜੀ ਆ ਉਹ ਜ਼ਰੂਰ ਰੰਗ ਲਿਆਈ, ਕਿਉਂਕਿ ਹੂਬਹੂ ਉਸੇ ਤਰੀਕੇ ਦੇ ਨਾਲ ਜਿਹੜੀ ਦਿੱਖ ਹੈ ਔਰ ਉਸੇ ਤਰੀਕੇ ਦੇ ਨਾਲ ਜਿਹੜਾ ਬੈਠਣ ਦਾ ਸਟਾਈਲ ਹੈ।
ਹਾਂ ਭਾਜੀ, ਸਾਡੀ ਕੋਸ਼ਿਸ਼ ਤਾਂ ਇਹੀ ਹੁੰਦੀ ਆ, ਸਟੱਡੀ ਕਰਦੇ ਹਾਂ ਫੋਟੋਗ੍ਰਾਫ ਜਾਂ ਵੀਡੀਓ ਤੋਂ, ਤਾਂ ਕੋਸ਼ਿਸ਼ ਤਾਂ ਇਹੀ ਹੁੰਦੀ ਆ ਵੀ ਬਿਲਕੁਲ ਉਹ ਬਣੇ।
ਜੀ।
ਬਾਕੀ ਤੁਹਾਡੇ ਸਾਹਮਣੇ ਆ ਰਿਜ਼ਲਟ, ਤੁਸੀਂ ਦੱਸੋਗੇ ਕਿੱਦਾਂ ਆਇਆ।
ਅੱਛਾ, ਪਰਿਵਾਰ ਵੀ ਦੱਸਦਾ ਰਿਹਾ ਕਿ ਇੱਦਾਂ ਬੈਠਦੇ ਸੀ, ਇਹ ਮਤਲਬ ਇੱਥੇ ਘੜੀ ਹੋਣੀ ਚਾਹੀਦੀ ਹੈ, ਇੱਥੇ ਜਿਵੇਂ ਉਹਨਾਂ ਦੇ ਹੱਥ ਦੇ ਵਿੱਚ ਖੁੰਡੀ ਹੈ।
ਬਿਲਕੁਲ ਭਾਜੀ, ਸੁਰਾਜ ਭਾਜੀ ਆਉਂਦੇ ਰਹਿੰਦੇ, ਇਹਨਾਂ ਨੇ ਮਤਲਬ ਇਹਨਾਂ ਦੇ ਕਾਫੀ ਸਾਰਾ ਯੋਗਦਾਨ ਹੈਗਾ, ਕਿਵੇਂ ਦਾ ਉਹਨਾਂ ਦਾ ਜੈਸਚਰ ਕਿੱਦਾਂ, ਪੋਸਚਰ ਕਿੱਦਾਂ ਸੀਗਾ, ਤਾਂ ਬਾਕੀ ਕੱਪੜੇ ਵਗੈਰਾ ਆ ਗਏ, ਬਾਕੀ ਉਹਨਾਂ ਦਾ ਬੈਠਣ ਦਾ ਸਟਾਈਲ, ਐਕਸਪ੍ਰੈਸ਼ਨ ਕਿੱਦਾਂ ਦਾ ਚਾਹੀਦਾ ਇਹਨਾਂ ਨੂੰ, ਕਿਉਂਕਿ ਪਹਿਲਾਂ ਅਸੀਂ ਨੋਰਮਲ ਕਰੈਕਟਰ ਬਣਾਇਆ ਸੀ, ਫਿਰ ਉਹ ਤੋਂ ਬਾਅਦ ਉਹਨੂੰ ਥੋੜ੍ਹੀ ਜਿਹੀ ਸਮਾਈਲ, ਮਤਲਬ ਫਿਰ ਇਹ ਭਾਜੀ ਕਹਿੰਦੇ ਥੋੜ੍ਹੇ ਦੰਦ ਦਿਖਣੇ ਚਾਹੀਦੇ ਆ, ਤਾਂ ਉਹ ਅਲੱਗ ਅਲੱਗ ਚੇਂਜ ਕੀਤੇ ਕਰੈਕਟਰ, ਫਿਰ ਜਿੱਥੇ ਜੇ ਜਾ ਕੇ ਇਹਨਾਂ ਨੂੰ ਪਸੰਦ ਆਇਆ ਉੱਥੇ ਕਰੈਕਟਰ ਫਿਰ ਫਾਈਨਲ ਹੋ ਗਿਆ।
ਤਾਂ ਬਿਲਕੁਲ ਕਾਰੀਗਰ ਵੀ ਔਰ ਦੂਸਰੇ ਪਾਸੇ ਅ, ਮਰਹੂਮ ਸਾਬਕਾ ਵਿਧਾਇਕ gurpreet gogi ਦੇ ਬੇਟੇ, ਉਹਨਾਂ ਨੇ ਦੱਸਿਆ ਕਿ ਇੱਕ ਯਾਦ ਨੂੰ ਜਿੰਦਾ ਰੱਖਣ ਦੇ ਲਈ ਉਹਨਾਂ ਨੇ ਘਰ ਦੇ ਵਿੱਚ ਸਟੈਚੂ ਜਿਹੜਾ ਉਹ ਲਗਵਾਇਆ ਤਾਂ ਕਿ ਉਹਨਾਂ ਨੂੰ ਮਹਿਸੂਸ ਨਾ ਹੋਵੇ ਕਿ ਉਹਨਾਂ ਦੇ ਪਿਤਾ ਇਸ ਦੁਨੀਆ ਵਿੱਚ ਨਹੀਂ ਹੈ। ਤਾਂ ਇੱਕ ਪਰਿਵਾਰ ਦੇ ਵਿੱਚ ਇਸ ਸਟੈਚੂ ਨੂੰ ਦੇਖ ਕੇ ਖੁਸ਼ੀ ਵੀ ਮਹਿਸੂਸ ਹੁੰਦੀ ਆ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਮਹਿਸੂਸ ਹੁੰਦਾ ਹੈ ਕਿ ਇਹ ਇਸਦੇ ਅ, ਜਿਹੜੇ ਸਟੈਚੂ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਇੱਕ ਰੌਣਕ ਜ਼ਰੂਰ ਜਿਹੜੀ ਆ ਦੇਖਣ ਨੂੰ ਮਿਲਦੀ ਹੈ।